ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀਓ। ਪ੍ਰਭ ਕੈ ਸਿਮਰਨ ਕਾਰਜ ਪੂਰੇ, ਪ੍ਰਭ ਕੈ ਸਿਮਰਨ ਕਬਹੂ ਨ ਝੂਰੇ। ਪ੍ਰਭ ਕੈ ਸਿਮਰਨ ਹਰ ਗੁਣ ਬਾਣੀ, ਪ੍ਰਭ ਕੈ ਸਿਮਰਨ ਸਹਿਜ ਸਮਾਨੀ। ਪ੍ਰਭ ਕੈ ਸਿਮਰਨ ਨਿਹਚਲ ਆਸਨ, ਪ੍ਰਭ ਕੈ ਸਿਮਰਨ ਕਮਲ ਬਿਗਾਸਨ। ਪ੍ਰਭ ਕੈ ਸਿਮਰਨ ਅਨਹਦ ਝੁਨਕਾਰ, ਸੁਖ ਪ੍ਰਭ ਸਿਮਰਨ ਕਾ ਅੰਤ ਨ ਪਾਰ। ਸਿਮਰੈ ਸੇ ਜਨ ਜਿਨ ਕੋ ਪ੍ਰਭ ਮਇਆ, ਨਾਨਕ ਤਿਨ ਜਨ ਸ਼ਰਣੀ ਪਿਆ। ਸਿਮਰੈ ਸੇ ਜਨ ਜਿਨ ਕੋ ਪ੍ਰਭ ਮਇਆ, ਨਾਨਕ ਤਿਨ ਜਨ ਸ਼ਰਣੀ ਪਿਆ। ਚਵਰ ਛਤਰ ਤਖਤ ਦੇ ਮਾਲਿਕ, ਗੁਰਤਾ ਗੱਦੀ ਤੇ ਬਿਰਾਜਮਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀ, ਬੜੇ ਹੀ ਵੱਡੇ ਭਾਗ ਨੇ ਸਾਡੇ ਸਭਨਾਂ ਦੇ ਸਤਿਗੁਰਾਂ ਦੀ ਗੋਦ ਦੇ ਅੰਦਰ ਬੈਠ ਕੇ ਆਪਣੇ ਜੀਵਨ ਦੇ ਕੁਝ ਕੁ ਜਿਹੜੇ ਸਵਾਸ ਨੇ, ਕੁਝ ਕੁ ਜਿਹੜੀਆਂ ਘੜੀਆਂ ਨੇ, ਸਤਿਗੁਰਾਂ ਦੇ ਲੇਖੇ ਲਾਉਣ ਦਾ ਜਿਹੜਾ ਆਪਾਂ ਯਤਨ ਕਰ ਰਹੇ ਹਾਂ। ਆਓ ਪਾਵਨ ਸਥਾਨਾਂ ਦੇ ਉੱਪਰ ਚੱਲ ਰਹੀ ਸ੍ਰੀ Sukhmani sahib ਬਾਣੀ ਦੀ ਲੜੀਵਾਰ ਗੁਰਮਤਿ ਵਿਚਾਰ ਦੇ ਨਾਲ ਜੁੜਨਾ ਕਰੀਏ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਮਨ ਦੀਆਂ ਵਿਚਾਰਾਂ ਨੂੰ ਸੰਕੋਚਦਿਆਂ ਹੋਇਆਂ, ਖਿਆਲਾਂ ਨੂੰ ਸੰਕੋਚਦਿਆਂ ਹੋਇਆਂ ਮਨ ਨੂੰ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਟਿਕਾਈਏ ਜੀ। ਬੜੇ ਹੀ ਪਿਆਰ ਦੇ ਨਾਲ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸਤਿਗੁਰਾਂ ਦੀ ਬਾਣੀ ਨੂੰ ਆਪਾਂ ਪੜ੍ਹਦੇ ਹਾਂ ਨਾ, ਬਾਣੀ ਦੇ ਵਿੱਚ ਮੇਰੇ ਸਤਿਗੁਰੂ ਪਾਤਸ਼ਾਹ ਜੀ ਨੇ ਵੱਖ-ਵੱਖ ਵਿਸ਼ਿਆਂ ਤੇ ਮਨੁੱਖ ਦੇ ਹਰ ਸਿਧਾਂਤ ਦੇ ਉੱਤੇ, ਹਰ ਪਲ ਦੇ ਉੱਤੇ ਸਾਡੀ ਅਗਵਾਈ ਕੀਤੀ ਹੈ, ਭਾਵੇਂ ਉਹ ਕਿਸੇ ਵੀ ਕਿੱਤੇ ਦੇ ਵਿੱਚ ਹੋਵੇ। ਦੁਨੀਆ ਦੇ ਵਿੱਚ ਹਰ ਬੰਦੇ ਦਾ ਕਾਰਜ ਵੱਖੋ ਵੱਖਰਾ ਹੋ ਸਕਦਾ ਹੈ। ਕੋਈ ਕਿਸ ਕਾਰਜ ਦੇ ਵਿੱਚ ਮਾਹਿਰ ਹੈ, ਕੋਈ ਡਾਕਟਰੀ ਲਾਈਨ ਦੇ ਵਿੱਚ ਮਾਹਿਰ ਹੈ, ਕੋਈ ਇੰਜੀਨੀਅਰ ਲਾਈਨ ਦੇ ਵਿੱਚ ਮਾਹਿਰ ਹੈ, ਕੋਈ ਬੋਲਣ ਦੇ ਵਿੱਚ ਹੈ, ਕੋਈ ਕੰਮ ਕਰਨ ਦੇ ਵਿੱਚ ਹੈ। ਭਾਵ ਹਰ ਬੰਦਾ ਆਪੋ ਆਪਣੇ ਕਾਰਜ ਦੇ ਵਿੱਚ ਸੰਪੂਰਨ ਹੈ। ਤੇ ਜਦੋਂ ਮਾਲਕ ਦੇ ਦਰ ਦੇ ਉੱਤੇ ਆਉਂਦਾ ਹੈ ਤੇ ਹਰ ਬੰਦੇ ਦੀ ਜਿਹੜੀ ਫਰਿਆਦ ਹੁੰਦੀ ਹੈ ਨਾ, ਫਰਿਆਦ ਵੱਖੋ ਵੱਖਰੀ ਹੁੰਦੀ ਹੈ। ਕੋਈ ਇੱਥੇ ਆ ਕੇ ਦੇਹ ਅਰੋਗਤਾ ਦੀ ਦਾਤ ਪਿਆ ਮੰਗਦਾ ਹੈ, ਕੋਈ ਚੜ੍ਹਦੀ ਕਲਾ ਦੀ ਦਾਤ ਮੰਗਦਾ ਹੈ, ਕੋਈ ਘਰ ਦੀ ਸੁੱਖ ਸ਼ਾਂਤੀ ਪਿਆ ਮੰਗਦਾ ਹੈ, ਕੋਈ ਬੱਚਿਆਂ ਲਈ ਮੰਗਦਾ ਪਿਆ, ਕੋਈ ਆਖਦਾ ਵੀ ਮੇਰੇ ਇਹ ਕਾਰਜ ਪੂਰੇ ਹੋ ਜਾਣ, ਮੇਰਾ ਇਹ ਕਾਰਜ ਸੰਪੂਰਨ ਹੋ ਜਾਵੇ। ਭਾਵ ਹਰ ਬੰਦੇ ਦੀ ਆਪੋ ਆਪਣੀ ਫਰਿਆਦ ਹੁੰਦੀ ਹੈ ਮਾਲਕ ਦੇ ਦਰ ਤੇ। ਪਰ ਸਤਿਗੁਰੂ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਅੱਜ ਬਖਸ਼ਿਸ਼ਾਂ ਬੜੀਆਂ ਪਿਆਰੀਆਂ ਕੀਤੀਆਂ। ਕਹਿਣ ਲੱਗੇ, ਭਲਿਆ, ਜਦੋਂ ਵੀ ਮਨੁੱਖ ਮੰਗੇਗਾ ਨਾ, ਦੁਨੀਆ ਦੀਆਂ ਦਾਤਾਂ ਤੇ ਜ਼ਰੂਰ ਮੰਗਦਾ ਪਿਆ, ਦੁਨੀਆ ਦੀਆਂ ਦਾਤਾਂ ਨੂੰ ਮੰਗਦਾ ਹੈ, ਦੁਨੀਆ ਦੇ ਕਾਰਜਾਂ ਪਰਥਾਏ ਮੰਗਦਾ ਹੈ, ਪਰ ਅਸਲ ਦੇ ਵਿੱਚ ਜਿਸ ਮਕਸਦ ਕਰਕੇ ਉਹ ਦੁਨੀਆ ਦੇ ਉੱਤੇ ਆਇਆ ਵੀ ਕਦੇ ਵੀ ਉਸ ਮਕਸਦ ਦੇ ਬਾਰੇ ਮਾਲਕ ਦੇ ਕੋਲੋਂ ਮੰਗਦਾ ਨਹੀਂ। ਅੱਜ ਮੇਰੇ ਸਤਿਗੁਰੂ ਪਾਤਸ਼ਾਹ ਜੀ ਨੇ ਬਸ ਇਸੇ ਪਰਥਾਏ ਬਾਤ ਕੀਤੀ ਹੈ ਵੀ ਸਾਡਾ ਆਉਣ ਦਾ ਕਾਰਜ ਕੀ ਸੀ, ਕਿਸ ਕੰਮ ਕਰਕੇ ਅਸੀਂ ਦੁਨੀਆ ਤੇ ਆਏ ਹਾਂ ਤੇ ਉਹ ਕੰਮ ਪੂਰਾ ਕਿਵੇਂ ਹੁੰਦਾ ਜੀ। ਜਦੋਂ ਸਾਡਾ ਮਾਲਕ ਦੇ ਉੱਤੇ ਭਰੋਸਾ ਹੁੰਦਾ ਹੈ ਨਾ, ਵਾਹਿਗੁਰੂ ਦੇ ਉੱਤੇ ਭਰੋਸਾ ਹੁੰਦਾ ਹੈ, ਇਸੇ ਕਰਕੇ ਅਸੀਂ ਮਾਲਕ ਦੇ ਅੱਗੇ ਅਰਦਾਸ ਕਰਦੇ ਹਾਂ।
ਉਹ ਅਰਦਾਸ ਕਰਨ ਦਾ ਕਾਰਨ ਇਹ ਨਹੀਂ ਹੁੰਦਾ ਵੀ ਕਾਰਜ ਮੈਂ ਕਰਦਾ ਪਿਆ ਤਾਂ ਅਰਦਾਸ ਕਰਨੀ ਹੈ। ਉਹ ਕਾਰਜ ਦੀ ਅਰਦਾਸ ਕਰਨ ਦਾ ਕਾਰਨ ਇਹ ਹੁੰਦਾ ਵੀ ਮਾਲਕਾ, ਤੇਰਾ ਸਿੱਖ ਪਿਆ ਕਾਰਜ ਕਰਦਾ ਪਿਆ ਤੇ ਹੁਣ ਕਿਰਪਾ ਇਹ ਕਰੀਂ ਵੀ ਜੋ ਤੇਰਾ ਸਿੱਖ ਤੇਰੀ ਕਿਰਪਾ ਦੇ ਨਾਲ ਕਾਰਜ ਨੂੰ ਆਰੰਭ ਲਿਆ, ਹੁਣ ਇਸ ਕਾਰਜ ਦੇ ਵਿੱਚ ਸੰਪੂਰਨਤਾ ਦੇਣਾ ਹੁਣ ਤੇਰੇ ਹੱਥ ਦੇ ਵਿੱਚ ਹੈ ਵੀ ਤੂੰ ਸੰਪੂਰਨ ਕਰਨਾ ਹੈ, ਪੂਰਾ ਕਰਨਾ ਹੈ। ਉਹ ਹੁਣ ਵਿਘਨਾਂ ਦੇ ਵਿੱਚ ਪੈ ਕੇ ਕਰਨਾ ਹੈ ਜਾਂ ਨਿਰਵਿਘਨ ਰਹਿਤ ਹੋ ਕੇ ਤੂੰ ਕਾਰਜ ਕਰਨਾ ਹੈ, ਉਹ ਹੁਣ ਮਾਲਕ ਦੇ ਹੱਥ ਦੇ ਵਿੱਚ ਹੈ। ਜਿੱਥੇ ਅਸੀਂ ਦੁਨੀਆ ਦੇ ਕਾਰਜਾਂ ਲਈ ਮਾਲਕ ਦੇ ਕੋਲੋਂ ਮੰਗਦੇ ਹਾਂ, ਫਰਿਆਦ ਕਰਦੇ ਹਾਂ, ਤੇ ਉੱਥੇ ਸਤਿਗੁਰ ਦੀ ਬਾਣੀ ਇਹ ਗੱਲ ਆਖਦੀ ਹੈ ਵੀ ਭਲਿਆ, ਤੂੰ ਦੁਨੀਆ ਦੇ ਅੰਦਰ ਇੱਕ ਮਕਸਦ ਲੈ ਕੇ ਆਇਆ ਸੈਂ, ਇੱਕ ਕਾਰਜ ਲੈ ਕੇ ਆਇਆ ਸੈਂ। ਜਦੋਂ ਰੱਬ ਨੇ ਤੈਨੂੰ ਸੰਸਾਰ ਤੇ ਭੇਜਿਆ ਨਾ, ਪਰਮਾਤਮਾ ਨੇ ਭੇਜਿਆ, ਉਦੋਂ ਤੇਰੇ ਹਿੱਸੇ ਦੇ ਵਿੱਚ ਇੱਕ ਕਾਰਜ ਲਿਖ ਦਿੱਤਾ ਵੀ ਇੰਨਾ ਸਮਾਂ ਤੈਨੂੰ ਮਿਲਿਆ, ਇੰਨੇ ਸਮੇਂ ਦੇ ਵਿੱਚ ਤੂੰ ਆਪਣਾ ਇਹ ਕੰਮ ਪੂਰਾ ਕਰਕੇ ਆਉਣਾ ਹੈ। ਪਰ ਦੂਜੇ ਪਾਸੇ ਧਿਆਨ ਇਹ ਰੱਖਿਆ ਜੇ, ਦੋ ਕਾਰਜ ਉਸ ਸਮੇਂ ਤੋਂ ਸ਼ੁਰੂ ਹੋ ਗਏ ਸਨ ਵੀ ਜਦੋਂ ਸਾਡਾ ਇਸ ਸੰਸਾਰ ਤੇ ਜਨਮ ਹੋਇਆ ਸੀ। ਪਹਿਲਾ ਕਾਰਜ ਇਹ ਮੌਤ ਦਾ ਜਿਹੜਾ ਕੰਮ ਹੈ, ਮੌਤ ਉਸੇ ਦਿਨ ਤੋਂ ਆਪਣਾ ਕੰਮ ਸ਼ੁਰੂ ਕਰ ਦਿੱਤਾ ਹੈ ਮੌਤ ਨੇ। ਜਿਸ ਦਿਨ ਸਾਡੇ ਸਵਾਸ ਦੇ ਵਿੱਚੋਂ, ਸਾਡੇ ਅੰਦਰੋਂ ਪਹਿਲਾ ਸਵਾਸ ਨਿਕਲਿਆ, ਉਸੇ ਦਿਨ ਮੌਤ ਨੇ ਆਪਣਾ ਕੰਮ ਆਰੰਭ ਕਰ ਦਿੱਤਾ ਵੀ ਜਿੰਨੇ ਸਮੇਂ ਤੱਕ ਕਾਰਜ ਆਰੰਭਿਆ ਨਾ ਜਾਵੇ, ਓਨੇ ਸਮੇਂ ਤੱਕ ਪੂਰਾ ਵੀ ਨਹੀਂ ਹੋ ਸਕਦਾ। ਹੁਣ ਬੰਦਾ ਜ਼ੁਬਾਨ ਦੇ ਨਾਲ ਗੱਲ ਆਖੇ ਵੀ ਮੈਂ ਇਹ ਕੰਮ ਕਰਨਾ ਹੈ, ਮੈਂ ਇਹ ਕੰਮ ਕਰਨਾ ਹੈ, ਕੋਈ ਸਿਆਣੇ ਦੇ ਕੋਲ ਦੋ ਚਾਰ ਵਾਰੀ, ਪੰਜ ਸੱਤ ਵਾਰੀ ਜਦੋਂ ਆਖਦਾ ਬਜ਼ੁਰਗਾਂ ਦੇ ਕੋਲ, ਤੇ ਬਜ਼ੁਰਗਾਂ ਦਾ ਤੇ ਲੋਕਾਂ ਦਾ ਇਹੀ ਜਵਾਬ ਹੁੰਦਾ, ਤੂੰ ਕੰਮ ਤੇ ਸ਼ੁਰੂ ਕਰ, ਆਪਣੇ ਆਪ ਪੂਰਾ ਹੋ ਜਾਵੇਗਾ। ਮੌਤ ਨੇ ਆਪਣਾ ਉਸੇ ਦਿਨ ਤੋਂ ਕਾਰਜ ਆਰੰਭ ਕਰ ਦਿੱਤਾ ਤੇ ਉਹ ਹੁਣ ਵੀ ਆਪਣੇ ਕੰਮ ਦੇ ਵਿੱਚ ਲੱਗੀ ਹੋਈ ਹੈ ਤੇ ਹੌਲੀ ਹੌਲੀ ਉਹ ਆਪਣੇ ਪੂਰਨਤਾ ਵੱਲ ਵਧਦੀ ਪਈ ਹੈ। ਤੇ ਉਹਦਾ ਸੰਪੂਰਨ ਉਦੋਂ ਹੋ ਜਾਣਾ ਵੀ ਜਿਸ ਦਿਨ ਸਾਡੇ ਅੰਦਰੋਂ ਸਵਾਸ ਖਤਮ ਹੋ ਗਏ, ਉਸੇ ਦਿਨ ਆਪਣਾ ਮੌਤ ਦਾ ਜਿਹੜਾ ਕੰਮ ਹੈ, ਕੰਮ ਸੰਪੂਰਨ ਹੋ ਜਾਣਾ ਹੈ। ਜਿੱਥੇ ਮਾਲਕ ਨੇ ਇਹ ਸਵਾਸਾਂ ਦੀ ਪੂੰਜੀ ਦਿੱਤੀ, ਮਾਲਕ ਨੇ ਇਹ ਕੰਮ ਦਿੱਤਾ ਵੀ ਮੌਤ ਨੂੰ ਆਪਣਾ ਫਰਜ਼ ਸਮਝਾ ਦਿੱਤਾ, ਉਹ ਆਪਣਾ ਫਰਜ਼ ਪਿਆ ਅਦਾ ਕਰਦੀ ਹੈ। ਉਸੇ ਜਗ੍ਹਾ ਦੇ ਉੱਤੇ ਨਾਲ ਨਾਲ ਬੰਦੇ ਨੂੰ ਵੀ ਇਹ ਗੱਲ ਕਹਿ ਦਿੱਤੀ ਵੀ ਆ ਇੰਨਾ ਸਮਾਂ ਤੈਨੂੰ ਮਿਲਿਆ, ਤੂੰ ਇੰਨੇ ਸਮੇਂ ਦੇ ਵਿੱਚ ਤੂੰ ਆਪਣਾ ਜਿਹੜਾ ਟਾਰਗੇਟ ਹੈ, ਟਾਰਗੇਟ ਪੂਰਾ ਕਰਨਾ ਹੈ। ਇੰਨਾ ਤੂੰ ਕੰਮ ਕਰਕੇ ਮੈਨੂੰ ਦੇਣਾ ਹੈ। ਤੇ ਉਹ ਕੰਮ ਕੀ ਹੈ? ਉਹ ਹੈ ਆਪਣੇ ਜੀਵਨ ਨੂੰ ਸਫਲਾ ਕਰਨ ਦੇ ਲਈ ਪਰਮਾਤਮਾ ਦਾ ਸਿਮਰਨ ਕਰਨਾ। ਕੋਈ ਜ਼ਿਆਦਾ ਵੱਡਾ ਮਕਸਦ ਨਹੀਂ ਹੈ।
ਤੇ ਸਤਿਗੁਰਾਂ ਨੇ ਬਾਣੀ ਦੇ ਅੰਦਰ ਬਚਨ ਕਹਿ ਦਿੱਤਾ, ਕਹਿਣ ਲੱਗੇ ਭਲਿਆ ਤੂੰ ਆਇਆ ਹੀ ਇਸ ਕਰਕੇ ਵੇ ਪ੍ਰਾਣੀ, ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ। ਕਹਿੰਦੇ ਤੇਰੀ ਜ਼ਿੰਦਗੀ ਰੂਪੀ ਜਿਹੜੀ ਰਾਤ ਹੈ ਨਾ, ਰਾਤ ਬੀਤਦੀ ਜਾ ਰਹੀ ਹੈ, ਤੂੰ ਹਲੇ ਤੱਕ ਆਪਣਾ ਜਿਹੜਾ ਕੰਮ ਹੈ, ਕੰਮ ਨੂੰ ਤੂੰ ਪੂਰਾ ਸ਼ੁਰੂ ਨਹੀਂ ਕੀਤਾ। ਜਦੋਂ ਤੱਕ ਤੂੰ ਸ਼ੁਰੂ ਨਹੀਂ ਕੀਤਾ ਉਦੋਂ ਤੱਕ ਸੰਪੂਰਨ ਵੀ ਨਹੀਂ ਹੋ ਸਕਦਾ। ਬੰਦੇ ਨੂੰ ਇਸ ਗੱਲ ਦਾ ਪਤਾ ਹੈ, ਮਨੁੱਖ ਨੂੰ ਇਸ ਗੱਲ ਦੀ ਸਮਝ ਹੈ ਵੀ ਮੈਂ ਕੁਝ ਮਕਸਦ ਲੈ ਕੇ ਦੁਨੀਆ ਤੇ ਆਇਆ ਵਾਂ, ਕੋਈ ਚੰਗੇ ਕੰਮ ਕਰਾਂਗਾ, ਕੋਈ ਚੰਗਾ ਕਾਰਜ ਕਰਾਂਗਾ ਜਿਹਦੇ ਨਾਲ ਮਾਲਕ ਦੇ ਦਰ ਤੇ ਪ੍ਰਵਾਨ ਹੋਵਾਂਗਾ। ਪਰ ਕਈ ਵਾਰੀ ਇੱਦਾਂ ਹੁੰਦਾ ਵੀ ਬੰਦਾ ਚੰਗਾ ਕੰਮ ਕਰਨ ਦੇ ਲਈ ਬੰਦਾ ਆਖਦਾ ਅੱਜ ਸ਼ੁਰੂ ਕਰਾਂ, ਕੱਲ੍ਹ ਸ਼ੁਰੂ ਕਰਾਂ, ਪਰਸੋਂ ਸ਼ੁਰੂ ਕਰਾਂ, ਕਰਦਿਆਂ ਕਰਦਿਆਂ ਕਈ ਵਾਰੀ ਸਾਰੀ ਜ਼ਿੰਦਗੀ ਬੀਤ ਜਾਂਦੀ ਹੈ। ਤੇ ਇੱਕ ਗੱਲ ਦਾ ਧਿਆਨ ਰੱਖਿਆ ਜੇ, ਪੱਲੇ ਨਾਲ ਬੰਨਣ ਵਾਲੀ ਗੱਲ ਹੈ, ਜਦੋਂ ਵੀ ਅਸੀਂ ਚੰਗਾ ਕੰਮ ਕਰੀਏ ਨਾ, ਚੰਗਾ ਕੰਮ ਕਰਨ ਵੇਲੇ ਲੋਕਾਂ ਦੀ ਪਰਵਾਹ ਨਾ ਕਰਿਆ ਕਰੋ ਵੀ ਲੋਕੀ ਕੀ ਕਹਿਣਗੇ। ਜਦੋਂ ਤੱਕ ਸਾਡੇ ਮਨ ਦੇ ਵਿੱਚ ਇਹ ਖਿਆਲ ਰਵੇਗਾ ਕਿ ਲੋਕ ਮੇਰੇ ਬਾਰੇ ਕੀ ਸੋਚਦੇ ਨੇ, ਤੇ ਸੱਚ ਜਾਣਿਆ ਤੁਸੀਂ ਕਦੇ ਵੀ ਚੰਗਾ ਕੰਮ ਨਹੀਂ ਕਰ ਸਕਦੇ। ਕਿ ਲੋਕਾਂ ਦਾ ਕੰਮ ਹੈ ਲੱਤਾਂ ਖਿੱਚਣਾ। ਤੇ ਜਦੋਂ ਤੁਸੀਂ ਇਹ ਸੋਚ ਕੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਵੀ ਲੋਕ ਜੋ ਕਹਿੰਦੇ ਆ ਕਹਿਣ ਦੋ, ਮੈਨੂੰ ਕੋਈ ਪਰਵਾਹ ਨਹੀਂ, ਮੈਂ ਆਪਣਾ ਕੰਮ ਕਰਨਾ, ਮੈਂ ਆਪਣਾ ਫਰਜ਼ ਸਮਝਣਾ, ਤੇ ਸੱਚ ਜਾਣਿਆ ਜੀ ਉਸੇ ਦਿਨ ਤੋਂ ਤੁਸੀਂ ਆਪਣੀ ਮੰਜ਼ਿਲ ਦੇ ਵੱਲ ਪਹਿਲਾ ਕਦਮ ਤੁਸੀਂ ਪੁੱਟ ਲਿਆ। ਉਹ ਭਾਵੇਂ ਮਾਲਕ ਦੇ ਦਰ ਤੇ ਆਉਣ ਦਾ ਹੋਵੇ, ਭਾਵੇਂ ਕੋਈ ਚੰਗਾ ਕੰਮ ਕਰਨ ਦਾ ਹੋਵੇ, ਭਾਵੇਂ ਕਿਸੇ ਤਰ੍ਹਾਂ ਦਾ ਕੋਈ ਕਾਰਜ ਕਰਨ ਦਾ ਸਮਾਂ ਹੋਵੇ, ਕਹਿਣ ਲੱਗੇ ਤੁਸੀਂ ਆਪਣਾ ਕਾਰਜ ਆਰੰਭ ਕਰ ਦਵੋ। ਤੇ ਜਦੋਂ ਆਰੰਭ ਕਰ ਦਵੋਗੇ, ਆਪਣੇ ਮਕਸਦ ਵੱਲ ਤੁਰ ਪਵੋਗੇ, ਤੇ ਤੁਹਾਡਾ ਜਿਹੜਾ ਕਾਰਜ ਹੈ, ਕਾਰਜ ਇੱਕ ਦਿਨ ਪੂਰਾ ਜ਼ਰੂਰ ਹੋ ਜਾਵੇਗਾ। ਤੇ ਮੇਰੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਹੀ ਬਖਸ਼ਿਸ਼ਾਂ ਕੀਤੀਆਂ। ਕਹਿਣ ਲੱਗੇ ਮਾਲਕ ਜੀ, ਜਿਸ ਮਕਸਦ ਨੂੰ ਲੈ ਕੇ ਮੈਂ ਸੰਸਾਰ ਦੇ ਉੱਤੇ ਆਇਆ ਵਾਂ ਨਾ, ਜਦੋਂ ਮੈਨੂੰ ਉਸ ਮਕਸਦ ਦੇ ਬਾਰੇ ਪਤਾ ਲੱਗਾ, ਸਮਝ ਲੱਗੀ, ਤੇ ਹੁਣ ਮੈਂ ਉਸ ਕਾਰਜ ਨੂੰ ਆਰੰਭਨ ਕਰਨ ਲੱਗਾ। ਆਰੰਭ ਕਿਵੇਂ ਕੀਤਾ? ਮਾਲਕ ਦੇ ਨਾਮ ਤੋਂ। ਤੇ ਸਤਿਗੁਰੂ ਕਿਰਪਾ ਕਰਦੇ, ਪ੍ਰਭ ਕੈ ਸਿਮਰਨ ਕਾਰਜ ਪੂਰੇ। ਹੁਣ ਮਾਲਕ ਦੇ ਸਿਮਰਨ ਦੇ ਨਾਲ ਹੀ, ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ, ਵਾਹਿਗੁਰੂ ਦਾ ਨਾਮ ਜਪਣ ਦੇ ਨਾਲ ਸੱਚੇ ਪਾਤਸ਼ਾਹ ਜੀ ਆਖਦੇ ਵੀ ਕਾਰਜ ਪੂਰੇ। ਹੁਣ ਕਾਰਜ ਪੂਰੇ ਹੁੰਦੇ ਨੇ, ਕਾਰਜ ਵੱਖੋ ਵੱਖਰੇ ਹੋ ਸਕਦੇ ਨੇ। ਕਿਸੇ ਦਾ ਦੁਨਿਆਵੀ ਕਾਰਜ ਹੈ, ਕਿਸੇ ਦਾ ਅੰਦਰੂਨੀ ਕਾਰਜ ਹੈ, ਕੋਈ ਮਾਲਕ ਦੇ ਨਾਲ ਮਿਲਣ ਦੇ ਲਈ ਤੁਰ ਪਿਆ ਹੈ, ਕੋਈ ਪਰਮਾਤਮਾ ਦੇ ਨਾਲ ਮਿਲਣ ਦੇ ਲਈ ਯਤਨ ਪਿਆ ਕਰਦਾ ਵੀ ਹਰ ਕਿਸੇ ਦੇ ਕਾਰਜ ਨੇ ਜਿਹੜੇ ਉਹ ਕਾਰਜ ਵੱਖੋ ਵੱਖਰੇ ਹੋ ਸਕਦੇ ਨੇ। ਪਰ ਸੱਚ ਜਾਣਿਆ ਜੇ ਜਦੋਂ ਮਾਲਕ ਦਾ ਸਿਮਰਨ ਕਰਾਂਗੇ ਨਾ, ਪਰਮਾਤਮਾ ਦੀ ਭਗਤ ਬੰਦਗੀ ਕਰਾਂਗੇ, ਪਰਮਾਤਮਾ ਦੀ ਭਗਤ ਬੰਦਗੀ ਦੇ ਨਾਲ ਸਾਡੇ ਜਿਹੜੇ ਕਾਰਜ ਨੇ, ਕਾਰਜ ਸੰਪੂਰਨ ਹੁੰਦੇ ਜੀ। ਤੇ ਇੱਕ ਵਾਰੀ ਨਾ ਭਾਈ ਮਰਦਾਨਾ ਜੀ ਨੇ ਬੜਾ ਪਿਆਰਾ ਸਵਾਲ ਕੀਤਾ। ਜਦੋਂ ਮੇਰੇ ਸਤਿਗੁਰੂ ਪਾਤਸ਼ਾਹ ਜੀ ਗਏ ਨਾ ਪਟਨਾ ਸਾਹਿਬ ਦੀ ਧਰਤੀ ਤੇ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਵੀ ਗਏ ਨੇ। ਰਸਤੇ ਦੇ ਵਿੱਚ ਭਾਈ ਮਰਦਾਨਾ ਜੀ ਸਤਿਗੁਰਾਂ ਦੇ ਨਾਲ ਬਾਤ ਪਏ ਕਰਦੇ ਨੇ। ਬਾਤ ਕਰਦਿਆਂ ਹੋਇਆਂ ਕਹਿਣ ਲੱਗੇ, ਸੱਚੇ ਪਾਤਸ਼ਾਹ, ਦੁਨੀਆ ਦੀ ਹਾਲਤ ਵੇਖੋ ਕਿਹੋ ਜਿਹੀ ਹੋਈ ਪਈ ਹੈ, ਕਿੰਨੀ ਪਤਲੀ ਹਾਲਤ ਹੋਈ ਪਈ ਹੈ ਲੋਕਾਂ ਦੀ। ਲੋਕਾਂ ਨੂੰ ਪਤਾ ਵੀ ਹੈ ਇਸ ਗੱਲ ਦਾ ਵੀ ਅਸੀਂ ਸੰਸਾਰ ਦੇ ਉੱਤੇ ਹੀ ਆਏ ਹਾਂ, ਸੰਸਾਰ ਦੇ ਉੱਤੇ ਆਉਣ ਦਾ ਸਾਡਾ ਕੋਈ ਮਕਸਦ ਹੈ, ਸਾਡਾ ਕੋਈ ਮਨੋਰਥ ਹੈ, ਸਾਡਾ ਕੋਈ ਕਾਰਜ ਹੈ। ਪਰ ਹਰ ਬੰਦਾ ਇਸ ਗੱਲ ਨੂੰ ਸਮਝਣ ਦੇ ਲਈ ਤਿਆਰ ਹੀ ਨਹੀਂ। ਤੇ ਮੇਰੇ ਸਤਿਗੁਰਾਂ ਨੇ ਬੜੀ ਪਿਆਰੀ ਗੱਲ ਆਖੀ, ਕਹਿਣ ਲੱਗੇ, ਕੋਈ ਗੱਲ ਨਹੀਂ ਮਰਦਾਨਿਆ, ਕੋਈ ਸਮਾਂ ਆਵੇਗਾ, ਤੁਹਾਨੂੰ ਇਸ ਗੱਲ ਦਾ ਵੀ ਜਵਾਬ ਦੇਵਾਂਗੇ, ਲੋਕ ਕਿਉਂ ਨਹੀਂ ਸਮਝਦੇ ਪਏ, ਲੋਕਾਂ ਨੂੰ ਹਜੇ ਪਰਖ ਕਿਉਂ ਨਹੀਂ। ਜਦੋਂ ਇਸ ਪਾਟਲੀ ਪੁੱਤਰ ਦੀ ਧਰਤੀ ਤੇ ਪਹੁੰਚੇ ਨੇ, ਰਸਤੇ ਦੇ ਵਿੱਚੋਂ ਮੇਰੇ ਸਤਿਗੁਰਾਂ ਨੂੰ ਇੱਕ ਹੀਰਾ ਮਿਲਦਾ ਬੜਾ ਕੀਮਤੀ। ਤੇ ਮਰਦਾਨੇ ਨੂੰ ਆਖਦੇ ਵੀ ਇਦਾਂ ਕਰ, ਇਹਨੂੰ ਆਪਣੇ ਪੱਲੇ ਦੇ ਨਾਲ ਬੰਨ੍ਹ ਲੈ। ਪਹਿਲੀ ਗੱਲ ਦਾ ਧਿਆਨ ਰੱਖਿਆ ਜੇ, ਧੰਨ ਗੁਰੂ ਨਾਨਕ ਪਾਤਸ਼ਾਹ ਵਰਗਾ ਅਮੀਰ ਕਦੇ ਨਹੀਂ ਕੋਈ ਹੋ ਸਕਦਾ। ਉਹਨਾਂ ਆਪਣੇ ਨਾਲ ਕਦੀ ਵੀ ਪੱਲੇ ਦੇ ਨਾਲ ਕੁਝ ਨਹੀਂ ਬੰਨ੍ਹਿਆ ਤੇ ਕਦੀ ਵੀ ਉਹਨਾਂ ਨੇ ਚਿੰਤਾ ਨਹੀਂ ਸੀ ਕੀਤੀ ਵੀ ਕੱਲ੍ਹ ਮੈਨੂੰ ਮਿਲੇਗਾ ਕਿ ਨਹੀਂ ਮਿਲੇਗਾ, ਕੱਲ੍ਹ ਮੈਂ ਕੁਝ ਖਾਵਾਂਗਾ ਕਿ ਨਹੀਂ ਖਾਵਾਂਗਾ, ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਸੀ, ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੀ, ਵੀ ਤੂੰ ਚਿੰਤਾ ਨਾ ਕਰ, ਚਿੰਤਾ ਲਈ ਉਹ ਪਰਮਾਤਮਾ ਬੈਠਾ ਪਿਆ। ਮਰਦਾਨੇ ਨੂੰ ਕਹਿਣ ਲੱਗੇ, ਮਰਦਾਨਾ ਕਹਿੰਦਾ ਵੀ ਸੱਚੇ ਪਾਤਸ਼ਾਹ ਭੁੱਖ ਬੜੀ ਲੱਗੀ ਹੈ, ਕੁਝ ਖਾਣਾ ਹੈ। ਸੱਚੇ ਪਾਤਸ਼ਾਹ ਕਹਿਣ ਲੱਗੇ ਵੀ ਇਦਾਂ ਕਰ, ਅੱਜ ਜਿਹੜਾ ਤੈਨੂੰ ਹੀਰਾ ਦਿੱਤਾ ਸੀ ਨਾ, ਜਿਹਨੂੰ ਤੂੰ ਆਪਣੇ ਪੱਲੇ ਦੇ ਨਾਲ ਬੰਨ੍ਹਿਆ, ਜਾ ਇਹਨੂੰ ਲੈ ਜਾ, ਬਾਜ਼ਾਰ ਦੇ ਵਿੱਚ ਇਹਨੂੰ ਵੇਚ ਆ ਤੇ ਕੁਝ ਖਰੀਦ ਕੇ ਲੈ ਆਵੀਂ, ਖਾਣ ਜੋਗਾ ਰਾਸ਼ਨ ਲੈ ਆਵੀਂ। ਗਿਆ ਕਿਸੇ ਪਹਿਲਾਂ ਦੁਕਾਨ ਤੇ ਗਿਆ, ਹੱਟੀ ਤੇ ਗਿਆ। ਹੱਟੀ ਵਾਲੇ ਨੇ ਕਹਿਣ ਲੱਗਾ ਵੀ ਇਦਾਂ ਕਰ ਵੀ ਆ ਜਿੱਡਾ ਕੁ ਤੇਰੇ ਕੋਲ ਪੱਥਰ ਜਿਹਾ ਹੀਰਾ ਹੈ, ਇਹਦੇ ਨਾਲ ਤੇ ਕੇਵਲ ਅੱਧਾ ਕੁ ਕਿਲੋ ਜਿਹੜਾ ਵਾਣ ਆ ਸਕਦਾ, ਮੇਰੀ ਤੇ ਵਾਣ ਦੀ ਦੁਕਾਨ ਹੈ, ਆ ਤੂੰ ਵਾਣ ਲੈ ਜਾ ਜੇ ਤੇਰੇ ਕਿਸੇ ਕੰਮ ਹੈ। ਸਬਜ਼ੀ ਵਾਲੀ ਦੁਕਾਨ ਤੇ ਗਿਆ, ਸਬਜ਼ੀ ਵਾਲੇ ਨੇ ਆਖਿਆ ਵੀ ਇਦਾਂ ਕਰ ਵੀ ਆ ਦੋ ਕੁ ਗਾਜਰਾਂ ਲੈ ਜਾ, ਹੋਰ ਮੈਂ ਤੈਨੂੰ ਇਹ ਤੋਂ ਵੱਧ ਤੇ ਦੇ ਨਹੀਂ ਸਕਦਾ।
ਮਠਿਆਈ ਵਾਲੇ ਤੇ ਗਿਆ। ਮਠਿਆਈ ਵਾਲੇ ਨੇ ਪਹਿਲਾਂ ਚੰਗੀ ਤਰ੍ਹਾਂ ਪੱਥਰ ਨੂੰ ਵੇਖਿਆ ਵੀ ਕਹਿਣ ਲੱਗਾ, ਹੈ ਤੇ ਇਹ ਕੱਚ ਹੀ ਹੈ, ਮੇਰੇ ਕਿਸੇ ਕੰਮ ਨਹੀਂ ਹੈ। ਇੱਦਾਂ ਕਰ ਵੀ ਜੇ ਤੂੰ ਚੱਲ ਕੇ ਆਇਆ, ਮੈਨੂੰ ਇੱਦਾਂ ਲੱਗਦਾ ਤੂੰ ਫਕੀਰ ਹੈ, ਭਗਤ ਬੰਦਾ ਹੈ, ਆਹ ਥੋੜ੍ਹਾ ਜਿਹਾ ਜਿਹੜੀ ਤੂੰ ਮਠਿਆਈਆਂ ਮੇਰੇ ਕੋਲੋਂ ਲੈ ਜਾ ਤੂੰ ਖਾਣ ਦੇ ਲਈ, ਕਿਉਂਕਿ ਕਾਰਜ ਹੈ ਨਾ, ਕਾਰਜ ਪੂਰਾ ਕਰਨਾ ਹੈ। ਤੇ ਕਈ ਵਾਰੀ ਬੰਦੇ ਨੂੰ ਇਸ ਗੱਲ ਦਾ ਹੀ ਨਹੀਂ ਪਤਾ ਲੱਗਦਾ ਮੈਂ ਕੰਮ ਸ਼ੁਰੂ ਕੀਤਾ ਕਿ ਨਹੀਂ ਕੀਤਾ। ਉਹ ਚੱਲਦਾ ਚੱਲਦਾ ਪਹੁੰਚ ਗਿਆ ਕਿਸੇ ਜੁਹਾਰੀ ਦੀ ਦੁਕਾਨ ਤੇ। ਜੁਹਾਰੀ ਉਹ ਵੀ ਜਿਹੜਾ ਹੀਰਿਆਂ ਦੀ ਪਰਖ ਕਰਦਾ, ਵੀ ਜਿਹਨੂੰ ਹੀਰਿਆਂ ਦੇ ਬਾਰੇ ਪਤਾ ਹੁੰਦਾ, ਕੀਮਤ ਦਾ ਪਤਾ। ਹੁਣ ਸੁਨਿਆਰੇ ਦਾ ਕੰਮ ਵੇਖੋ, ਹਰ ਬੰਦਾ ਸੋਨੇ ਦੀ ਪਰਖ ਨਹੀਂ ਕਰ ਸਕਦਾ, ਪਰ ਤੁਸੀਂ ਸੁਨਿਆਰੇ ਕੋਲ ਲੈ ਕੇ ਚਲੇ ਜਾਵੋ, ਉਹ ਇੱਕ ਸੈਕਿੰਡ ਦੇ ਵਿੱਚ ਹੱਥ ਵਿੱਚ ਪਕੜੇਗਾ, ਨਾਲੋਂ ਨਾਲ ਤੁਹਾਨੂੰ ਦੱਸ ਦੇਗਾ ਵੀ ਕਿਹੜੇ ਕੈਰਟ ਦਾ ਇਹ ਸੋਨਾ ਹੈ, 18 ਦਾ, 20 ਦਾ, 22 ਦਾ, 24 ਦਾ। ਇਸੇ ਤਰ੍ਹਾਂ ਜਿਹੜਾ ਜੁਹਾਰੀ ਹੁੰਦਾ, ਜੁਹਾਰੀ ਨੂੰ ਹੀਰਿਆਂ ਦੀ ਪਰਖ ਸੀ। ਆਪ ਤੇ ਜੁਹਾਰੀ ਮਿਲਿਆ ਨਾ, ਉਹਦਾ ਨੌਕਰ ਸੀ ਅਦਰਕਾ, ਉਹ ਮਿਲ ਪਿਆ। ਜਦੋਂ ਅਦਰਕਾ ਮਿਲਿਆ ਨਾ, ਉਹਨੇ ਵੇਖਿਆ ਵੀ ਹੱਥ ਦੇ ਵਿੱਚ ਕੋਈ ਕੀਮਤੀ ਚੀਜ਼ ਪਕੜੀ ਹੈ, ਮਰਦਾਨੇ ਨੇ ਪਕੜਾਈ। ਉਹ ਅਦਰਕਾ ਲੈ ਕੇ ਅੰਦਰ ਚਲਾ ਗਿਆ ਆਪਣੇ ਜੁਹਾਰੀ ਦੇ ਕੋਲ, ਸਾਲਸਰਾਏ ਦੇ ਕੋਲ। ਸਾਲਸਰਾਏ ਨੂੰ ਕਹਿੰਦਾ ਵੀ ਆਹ ਕੋਈ ਬੰਦਾ ਵੇਚਣ ਲਈ ਆਇਆ। ਤੇ ਜਦੋਂ ਸਾਲਸਰਾਏ ਨੇ ਵੇਖਿਆ, ਉਹਨੇ ਖਰੀਦਣਾ ਤੇ ਕੀ ਸੀ, ਉਹਨੇ ਨਮਸਕਾਰ ਕੀਤੀ ਤੇ ਨਾਲ 100 ਰਜਤ ਪੰਨ ਉਸ ਸਮੇਂ ਦੇ ਦੇ ਦਿੱਤੇ, 100 ਰੁਪਏ ਦੇ ਦਿੱਤੇ। ਕਹਿੰਦੇ ਜਾ ਇੱਦਾਂ ਕਰ ਵੀ ਆਹ 100 ਰੁਪਏ ਉਹਨੂੰ ਦੇ ਦੇ, ਨਾਲ ਹੀਰਾ ਵੀ ਦੇ ਦੇ। ਅਦਰਕਾ ਆਇਆ ਤੇ ਅਦਰਕੇ ਨੇ ਮਾਲਕ ਦਾ ਹੁਕਮ ਮੰਨਿਆ। ਆਪਣੇ ਮਾਲਕ ਦਾ ਹੁਕਮ ਮੰਨ ਕੇ ਮਰਦਾਨੇ ਨੂੰ ਨਾਲੇ 100 ਰੁਪਈਆ ਦਿੱਤਾ ਤੇ ਨਾਲੇ ਉਹ ਹੀਰਾ ਦੇ ਦਿੱਤਾ। ਮਰਦਾਨਾ ਬੜਾ ਖੁਸ਼ ਹੋਇਆ ਵੀ ਹੀਰਾ ਵੀ ਵਾਪਸ ਮਿਲ ਗਿਆ, ਉਹ ਜਿਹੜਾ ਕੀਮਤੀ ਕੱਚ ਸੀ ਉਹ ਕੱਚ ਵੀ ਮਿਲ ਗਿਆ, ਨਾਲ ਪੈਸੇ ਵੀ ਮਿਲ ਗਏ। ਉਹ ਆਇਆ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਕੋਲ, ਸੱਚੇ ਪਾਤਸ਼ਾਹ ਜੀ ਆ ਪੈਸੇ ਮਿਲੇ ਨੇ। ਤੇ ਪਾਤਸ਼ਾਹ ਜੀ ਕਹਿੰਦੇ ਵੀ ਤੂੰ ਹੀਰਾ ਨਹੀਂ ਵੇਚ ਕੇ ਆਇਆ, ਤੂੰ ਤੇ ਵੇਚਣ ਲਈ ਗਿਆ ਸੀ ਇਸ ਕੱਚ ਨੂੰ। ਉਹ ਕਹਿਣ ਲੱਗਾ, ਸੱਚੇ ਪਾਤਸ਼ਾਹ ਮੈਂ ਗਿਆ ਤੇ ਹੈ ਸਾਂ, ਕਿਸੇ ਨੇ ਕੁਝ ਮੁੱਲ ਪਾਇਆ, ਕਿਸੇ ਨੇ ਕੁਝ ਮੁੱਲ ਪਾਇਆ, ਪਰ ਆ ਇੱਕ ਜੁਹਾਰੀ ਮਿਲਿਆ ਸੀ, ਇਸ ਜੁਹਾਰੀ ਨੇ ਜਿਹੜੀ ਹੈ ਆ 100 ਰੁਪਏ ਮੈਨੂੰ ਦੇ ਦਿੱਤੇ, ਹੀਰਾ ਕੋਈ ਨਹੀਂ ਰੱਖਿਆ ਉਸਨੇ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਜਾ ਵਾਪਸ ਜਾ, ਉਹਨੂੰ ਕਹਿ ਜਾਂ ਤੇ ਤੂੰ ਆਪਣਾ 100 ਰੁਪਈਆ ਰੱਖ ਲੈ ਤੇ ਜਾਂ ਤੂੰ ਇਹ ਚੀਜ਼ ਰੱਖ ਲੈ। ਵਾਪਸ ਗਿਆ, ਅਦਰਕੇ ਨੂੰ ਫਿਰ ਮਿਲਦਾ ਜਾ ਕੇ, ਫਿਰ ਇਹ ਗੱਲ ਭਾਈ ਮਰਦਾਨਾ ਜੀ ਆਖਦੇ ਨੇ। ਉਹ ਫਿਰ ਸਾਲਸ ਰਾਏ ਦੇ ਕੋਲ ਜਾਂਦਾ ਤੇ ਸਾਲਸ ਰਾਏ ਨੂੰ ਆਖਦਾ ਵੀ ਅਦਰਕਾ ਕਹਿਣ ਲੱਗਾ ਵੀ ਤੁਸੀਂ ਇਹ ਹੀਰਾ ਖਰੀਦ ਕਿਉਂ ਨਹੀਂ ਲੈਂਦੇ ਜੇਕਰ ਇੰਨਾ ਕੀਮਤੀ ਹੈ, ਤੁਸੀਂ ਮੱਥਾ ਟੇਕਣ ਦਾ 100 ਰੁਪਈਆ ਰੱਖ ਦਿੱਤਾ ਹੈ। ਉਹ ਅੱਗੋਂ ਕਹਿਣ ਲੱਗਾ ਵੀ ਮੇਰੇ ਕੋਲ ਇੰਨੀ ਤਾਕਤ ਨਹੀਂ, ਮੇਰੇ ਕੋਲ ਇੰਨੀ ਕੀਮਤ ਨਹੀਂ ਹੈ, ਜਿੰਨਾ ਕੁਝ ਮੇਰੇ ਕੋਲ ਹੈ ਮੈਂ ਸਭ ਕੁਝ ਵੇਚ ਵੱਟ ਵੀ ਦੇਵਾਂ ਤੇ ਸਭ ਕੁਝ ਵੇਚ ਕੇ ਵੀ ਇਹਦੀ ਕੀਮਤ ਦੇਵਾਂ, ਫਿਰ ਵੀ ਮੈਂ ਇਹਦੀ ਕੀਮਤ ਨਹੀਂ ਤਾਰ ਸਕਦਾ, ਇੰਨਾ ਇਹ ਕੀਮਤੀ ਹੈ।
ਭਾਈ ਮਰਦਾਨਾ ਜੀ ਕਹਿਣ ਲੱਗੇ ਵੀ ਮੈਂ ਤਾਂ ਇੱਕ ਚੀਜ਼ ਲੈ ਕੇ ਜਾਵਾਂਗਾ, ਵੀ ਜਾਂ ਮੈਂ ਹੀਰਾ ਲੈ ਕੇ ਜਾਵਾਂਗਾ ਜਾਂ ਤੂੰ ਆਪਣੇ ਪੈਸੇ ਰੱਖ ਲੈ, ਬਸ ਗੱਲ ਇੰਨੀ ਕੁ ਹੈ। ਉਹ ਸਾਲਸਰਾਏ ਆਪਣੇ ਨੌਕਰ ਨੂੰ, ਅਧਰੱਕੇ ਨੂੰ ਕਹਿੰਦਾ ਵੀ ਇਦਾਂ ਕਰ ਵੀ ਇਹਨਾਂ ਦੇ ਲਈ ਥੋੜਾ ਜਿਹਾ ਪ੍ਰਸ਼ਾਦਾ ਤਿਆਰ ਕਰ, ਕੁਝ ਫਲ ਫਰੂਟ ਲੈ ਤੇ ਜਾ ਇਹਨਾਂ ਦੇ ਨਾਲ ਤੂੰ ਜਾ, ਉਸ ਫਕੀਰ ਦੇ ਦਰਸ਼ਨ ਕਰਕੇ ਆ, ਦੇ ਮਾਲਕ ਦੇ ਦਰਸ਼ਨ ਕਰਕੇ ਆ ਵੀ ਕਿਹੜਾ ਹੈ, ਵੀ ਜਿਹੜਾ ਇਹਦੀ ਕੀਮਤ ਰੱਖਣ ਦੇ ਲਈ ਵੀ ਤਿਆਰ ਕੋਈ ਨਹੀਂ, ਇਹਦੇ ਦਰਸ਼ਨੀ ਭੇਟਾ ਰੱਖਣ ਲਈ ਵੀ ਤਿਆਰ ਕੋਈ ਨਹੀਂ। ਅਧਰੱਕਾ ਆਇਆ, ਨਾਲ ਆਇਆ ਉਹਨੇ ਫਰੂਟ ਲਈ, ਸਤਿਗੁਰਾਂ ਦੇ ਨਮਸਕਾਰ ਕੀਤੀ ਤੇ ਇੱਕ ਤੱਕਣੀ ਦੇ ਵਿੱਚ ਹੀ ਅਧਰੱਕੇ ਨੂੰ ਆਪਣੇ ਅੰਦਰ ਦਾ ਗਿਆਨ ਹੋ ਗਿਆ। ਗਿਆ ਸਾਲਸਰਾਏ ਦੇ ਕੋਲ ਜਾ ਕੇ ਨਮਸਕਾਰ ਕੀਤੀ। ਸਾਲਸਰਾਏ ਨੂੰ ਆਖਣ ਲੱਗਾ, ਕਹਿਣ ਲੱਗਾ ਵੀ ਉਸ ਭਲੇ ਪੁਰਸ਼ ਦੇ ਅੰਦਰ ਪਤਾ ਨਹੀਂ ਕੀ ਤਾਕਤ ਹੈ, ਪਤਾ ਨਹੀਂ ਕੀ ਸ਼ਕਤੀ ਹੈ। ਮੈਂ ਜਾ ਕੇ ਨਮਸਕਾਰ ਕੀਤੀ, ਮੈਂ ਕਹਿਣਾ ਤੇ ਕੁਝ ਕੀ ਸੀ, ਪਰ ਮੇਰਾ ਅੱਜ ਅੰਦਰ ਤ੍ਰਿਪਤ ਹੋ ਗਿਆ, ਮੈਨੂੰ ਅੱਜ ਕਿਸੇ ਚੀਜ਼ ਦੀ ਲੋੜ ਨਹੀਂ ਪਈ। ਸਾਲਸਰਾਏ ਕਹਿਣ ਲੱਗਾ ਵੀ ਮੈਂ ਵੀ ਜਾਣਾ ਉਹਦੇ ਕੋਲ। ਆਇਆ ਸਾਲਸਰਾਏ, ਧੰਨ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਨਮਸਕਾਰ ਕੀਤੀ, ਹੱਥ ਜੋੜ ਕੇ ਕਹਿਣ ਲੱਗਾ ਵੀ ਸੱਚੇ ਪਾਤਸ਼ਾਹ, ਮੈਂ ਹੀਰਿਆਂ ਦਾ ਪਾਰਖੂ ਹਾਂ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਸਾਲਸਰਾਏ ਜੀ, ਤੁਸੀਂ ਬਾਹਰੀ ਹੀਰੇ ਤਾਂ ਖਰੀਦਦੇ ਰਹੇ, ਪਰ ਅੰਦਰੂਨੀ ਹੀਰੇ ਦੀ ਕਦੇ ਪਰਖ ਕੀਤੀ ਜੇ? ਕਹਿਣ ਲੱਗਾ, ਨਹੀਂ ਸੱਚੇ ਪਾਤਸ਼ਾਹ, ਅੰਦਰੂਨੀ ਹੀਰਾ ਵੀ ਕੋਈ ਹੁੰਦਾ ਹੈ। ਤੇ ਉੱਥੇ ਮੇਰੇ ਸਤਿਗੁਰਾਂ ਨੇ ਸਮਝਾਉਣਾ ਕੀਤਾ, ਕਹਿੰਦਾ ਵੇਖ ਮਰਦਾਨਿਆ, ਵੇਖੋ ਸਾਲਸਰਾਏ ਜੀ, ਇਹ ਕੀਮਤੀ ਹੀਰਾ ਦਿੱਤਾ, ਕਿਸੇ ਨੇ ਅੱਧਾ ਕਿਲੋ ਮਠਿਆਈ ਕਹੀ, ਕਿਸੇ ਨੇ ਦੋ ਗਾਜਰਾਂ ਕਹੀਆਂ, ਕੋਈ ਆਖਦਾ ਅੱਧਾ ਕਿਲੋ ਵਾਣ ਲੈ ਜਾ। ਤੁਹਾਡੇ ਕੋਲ ਲੈ ਕੇ ਆਏ, ਤੁਸੀਂ ਇਸ ਨੂੰ ਖਰੀਦਣ ਦੀ ਬਜਾਏ ਤੁਹਾਨੂੰ ਪਤਾ ਸੀ ਬੜਾ ਕੀਮਤੀ ਹੈ, ਕੀਮਤੀ ਹੋਣ ਦੇ ਕਰਕੇ ਤੁਸੀਂ ਅੱਗੇ ਰੱਖ ਕੇ ਨਮਸਕਾਰ ਕਰ ਦਿੱਤੀ। ਇਸੇ ਤਰ੍ਹਾਂ ਬੰਦੇ ਦਾ ਜੀਵਨ ਹੈ, ਜਿੰਨੇ ਸਮੇਂ ਤੱਕ ਬੰਦੇ ਨੂੰ ਆਪਣੇ ਕਾਰਜ ਦੇ ਬਾਰੇ ਪਤਾ ਨਹੀਂ ਲੱਗਦਾ ਵੀ ਇਹ ਮਨੁੱਖਾ ਜਨਮ ਕਿੰਨਾ ਕੁ ਕੀਮਤੀ ਹੈ, ਓਨੇ ਸਮੇਂ ਤੱਕ ਉਹ ਕਈ ਵਾਰੀ ਇਦਾਂ ਹੁੰਦਾ, ਆਪਣਾ ਜਿਹੜਾ ਜੀਵਨ ਹੈ, ਜੀਵਨ ਵਿਅਰਥ ਹੀ ਗਵਾ ਦਿੰਦਾ ਹੈ। ਮੇਰੇ ਸਤਿਗੁਰੂ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ, ਕਹਿਣ ਲੱਗੇ, ਸੱਚੇ ਪਾਤਸ਼ਾਹ, ਹੇ ਵਾਹਿਗੁਰੂ ਜੀ, ਮੈਂ ਆਪਣੇ ਕਾਰਜ ਨੂੰ ਪੂਰਾ ਕਰਨ ਦੇ ਲਈ ਤੁਰਿਆ ਵਾਂ ਤੇ ਕਾਰਜ ਪੂਰਾ ਤਾਂ ਹੋ ਸਕਦਾ ਜੇਕਰ ਤੇਰੀ ਬਖਸ਼ਿਸ਼ ਹੋਵੇ, ਬਖਸ਼ਿਸ਼ ਕਰਕੇ ਤੂੰ ਸਿਮਰਨ ਦੀ ਦਾਤ ਮੈਨੂੰ ਦੇ ਦੇਵੇਂ। ਤੇ ਨਾਲ ਸਤਿਗੁਰਾਂ ਨੇ ਕਹਿ ਦਿੱਤਾ ਵੀ ਜਿਹੜੇ ਮਾਲਕ ਦਾ ਸਿਮਰਨ ਕਰਦੇ ਨੇ ਨਾ, ਭਗਤ ਬੰਦਗੀ ਕਰਦੇ ਨੇ, ਜਿੱਥੇ ਉਹਨਾਂ ਦੇ ਕਾਰਜ ਪੂਰੇ ਹੁੰਦੇ ਨੇ, ਹੋਰ ਬਰਕਤਾਂ ਵੀ ਉਹਨਾਂ ਦੀ ਜ਼ਿੰਦਗੀ ਚੋਂ ਝਲਕਦੀਆਂ ਨੇ। ਪ੍ਰਭ ਕੈ ਸਿਮਰਨ ਕਬਹੂ ਨਾ ਚੂਰੇ। ਹੁਣ ਪਰਮਾਤਮਾ ਦਾ ਸਿਮਰਨ ਕਰਨ ਵਾਲੇ, ਜਿਨ੍ਹਾਂ ਨੇ ਆਪਣੇ ਕਾਰਜ ਵੱਲ ਤੁਰ ਪਏ ਨੇ, ਜਿਨ੍ਹਾਂ ਦਾ ਕਾਰਜ ਪੂਰਾ ਹੋ ਗਿਆ, ਕਹਿਣ ਲੱਗੇ ਫਿਰ ਅੰਦਰ ਫਿਰ ਚਿੰਤਾਵਾਂ ਝੋਰੇ ਨਹੀਂ ਰਹਿੰਦੇ।
ਪਛਤਾਵਾ ਉਸ ਬੰਦੇ ਨੂੰ ਹੋਵੇਗਾ ਜਿਸ ਦੇ ਹੱਥ ਦੇ ਵਿੱਚੋਂ ਉਹ ਸਮਾਂ, ਉਹ ਘੜੀ, ਉਹ ਪਲ ਲੰਘ ਗਿਆ ਹੋਵੇ, ਜਿਸ ਕਾਰਜ ਦੇ ਸਮੇਂ, ਜਿਸ ਪਲ ਦੇ ਸਮੇਂ ਉਹਨੇ ਜਿਹੜਾ ਸਫਲਾ ਹੋਣਾ ਸੀ। ਤੇ ਮੇਰੇ ਸਤਿਗੁਰੂ ਜੀ ਕਹਿੰਦੇ ਲੋਕ ਝੂਰਦੇ ਨੇ, ਲੋਕ ਚਿੰਤਾਵਾਂ ਦੇ ਵਿੱਚ ਪੈਂਦੇ ਨੇ, ਫਿਕਰਾਂ ਦੇ ਵਿੱਚ ਪਏ ਰਹਿੰਦੇ, ਦੁਖੀ ਹੋਏ ਰਹਿੰਦੇ ਨੇ ਵੀ ਸਾਡਾ ਕੀ ਬਣੇਗਾ। ਪਰ ਜਿਹੜਾ ਮਾਲਕ ਦਾ ਸਿਮਰਨ ਕਰਦੇ ਨੇ ਉਹਨਾਂ ਦੇ ਅੰਦਰ ਕਦੇ ਵੀ ਚਿੰਤਾ ਨਹੀਂ ਹੁੰਦੀ, ਉਹ ਕਦੇ ਵੀ ਝੂਰਦੇ ਨਹੀਂ। ਪ੍ਰਭ ਕੈ ਸਿਮਰਨ ਹਰ ਗੁਣ ਬਾਨੀ, ਪ੍ਰਭ ਕੈ ਸਿਮਰਨ ਸਹਿਜ ਸਮਾਨੀ। ਹੁਣ ਜਦੋਂ ਆਪਣੇ ਕਾਰਜ ਵੱਲ ਤੁਰ ਪਏ, ਬੰਦੇ ਨੂੰ ਆਪਣੇ ਮਕਸਦ ਦੇ ਬਾਰੇ ਪਤਾ ਲੱਗ ਜਾਵੇ, ਆਪਣੇ ਮਨੋਰਥ ਦੇ ਬਾਰੇ ਪਤਾ ਲੱਗ ਜਾਵੇ, ਜਦੋਂ ਉਹ ਤੁਰ ਪਏ ਨੇ ਜਿੱਥੇ ਉਹ ਚਿੰਤਾ ਖਤਮ ਹੋ ਜਾਂਦੀ ਹੈ, ਫਿਰ ਉਹ ਆਪਣੇ ਮੰਜ਼ਿਲ ਵੱਲ ਸਫ਼ਰ ਕਰਨਾ ਸ਼ੁਰੂ ਕਰ ਦਿੰਦੇ ਨੇ। ਉਹਨਾਂ ਦੀ ਜ਼ੁਬਾਨ ਦੇ ਵਿੱਚੋਂ ਹਰ ਸਮੇਂ ਵਾਹਿਗੁਰੂ ਦਾ ਸਿਮਰਨ ਪਿਆ ਚੱਲਦਾ ਹੈ, ਮਾਲਕ ਦਾ ਨਾਮ ਪਿਆ ਚੱਲਦਾ ਹੈ। ਹਰ ਸਮੇਂ ਉਹ ਆਪਣੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਸਿਮਰਨ ਕਰਦੇ ਰਹਿੰਦੇ ਨੇ ਤੇ ਹੌਲੀ ਹੌਲੀ ਉਹ ਸਹਿਜ ਅਵਸਥਾ ਦੇ ਵਿੱਚ ਟਿਕ ਜਾਂਦੇ ਨੇ। ਪ੍ਰਭ ਕੈ ਸਿਮਰਨ ਨਿਹਚਲ ਆਸਨ, ਪ੍ਰਭ ਕੈ ਸਿਮਰਨ ਕਮਲ ਬਿਗਾਸਨ।